ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ। ਮੈਚਿੰਗ ਸੂਟ ਨੇ ਜਿਹੜੇ, ਇਹਨਾਂ ਦਾ ਪ੍ਰਾਈਸ ਰਹੂਗਾ 500 ਰੁਪਏ ਜੀ। ਬੰਬੇ ਕਾਟਨ, ਏਸੀ ਕਾਟਨ ਤੇ ਸਰਪਲਸ। ਹੋਰ ਵੀ ਇਹਨੂੰ ਇੱਕ ਦੋ ਨਾਮ ਲੈ ਲੈਂਦੇ ਹੋਣਗੇ, ਬਟ ਤਿੰਨ ਨਾਮਾਂ ਦਾ ਆਪਾਂ ਨੂੰ ਪਤਾ ਹੈ ਕਿ ਇਸ ਨੂੰ ਤਿੰਨ ਨਾਮਾਂ ਨਾਲ ਜਾਣਦੇ ਆ, ਹੋਰ ਵੀ ਕੋਈ ਹੋਣਗੇ। ਪ੍ਰਾਈਸ ਰਹੂਗਾ 500 ਰੁਪਏ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਜਿਨ੍ਹਾਂ ਨੇ ਲੈਣੇ ਨੇ ਹੈਗੇ ਕੁਆਂਟੀਟੀ ਦੇ ਵਿੱਚ ਘੱਟੋ ਘੱਟ 10 ਸੂਟ ਲੈਣੇ ਨੇ ਹਨਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇਗੇ। ਉਹਨਾਂ ਲਈ ਲੈਸ ਪ੍ਰਾਈਸ ਹੈ, ਜਿਹੜਾ ਪੂਰਾ ਲੈਸ ਲੱਗੂਗਾ ਜੀ। ਔਰ ਅੱਜ ਆਪਣੇ ਕੋਲੇ ਆ ਹੈਗਾ ਜਿਹੜਾ ਆਪਣੀ ਅੱਜ ਦੀ ਵੀਡੀਓ ਦਾ ਫਸਟ ਸੂਟ ਹੈ ਜੀ। ਜਿਹੜੀਆਂ ਭੈਣਾਂ ਨੇ ਪਹਿਲਾਂ ਆਪਣੇ ਤੋਂ ਆਹ ਸੂਟ ਮੰਗੇ ਸੀ ਔਰ ਉਹ ਆਹ ਸੂਟ ਲੈਣ ਬੰਨਿਓ ਰਹਿ ਗਈਆਂ ਸੀ, ਪਲੀਜ਼ ਉਹ ਖੁਦ ਦੇਖ ਲੈਣ ਔਰ ਜਲਦੀ ਆਰਡਰ ਕਰ ਦੇਣ। ਆਹ ਸੂਟ ਨੇ ਜਿਹੜੇ ਤੁਹਾਨੂੰ ਮੈਚਿੰਗ ਵੀ ਇਸੇ ਰੇਟ ਪੈਣਗੇ, ਆਲ ਓਵਰ ਲੈਣਾ ਤਾਂ ਵੀ ਇਸੇ ਰੇਟ ਪੈਣਗੇ ਜੀ। ਔਰ ਆਹ ਇਸ ਦੇ ਨਾਲ ਆਲ ਓਵਰ ਸੂਟ ਇਹ ਐਵੇਂ ਦਾ ਰਹੂਗਾ ਜੀ ਤੇ ਵਿਦ ਬਾਟਮ ਮੈਚਿੰਗ ਲਾ ਕੇ ਐਵੇਂ ਦਾ ਰਹੂਗਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਕੀ ਹੈ ਫਾਇਦਾ ਕਰ ਸਕੀਏ ਜੀ। ਔਰ ਸੈਕਿੰਡ ਕਲਰ ਆ ਗਿਆ ਜੀ ਆਪਣੀ ਵੀਡੀਓ ਦਾ ਆਹ ਵਾਲਾ ਕਲਰ ਵੀ, ਡਿਜ਼ਾਈਨ ਵੀ ਆਹ ਰਹੂਗਾ ਜੀ ਸੈਕਿੰਡ ਆਪਣੀ ਵੀਡੀਓ ਦਾ। ਆ ਹੈਗਾ ਜਿਹੜਾ ਪਿੰਕ ਜਿਹਾ ਕਲਰ ਹੈ ਜੀ, ਪੀਚ ਪਿੰਕ ਹੈ, ਪਿੰਕ ਨਹੀਂ ਹੈਗਾ, ਮਜੈਂਟਾ ਪਿੰਕ ਨਹੀਂ ਹੈਗਾ, ਇਹ ਪੀਚ ਟੋਨ ਤੇ ਪਿੰਕ ਹੈ ਜੀ। ਔਰ ਇਸ ਦੇ ਨਾਲ ਬਿਲਕੁਲ ਲਾਈਟ ਪੀਚ ਬਾਟਮ। ਦੇਖੋ, ਆਲ ਓਵਰ ਲਾਉਣੇ ਤੁਸੀਂ ਇਦਾਂ ਲੈ ਸਕਦੇ ਹੋ ਜੀ, ਜੇ ਮੈਚਿੰਗ ਕਰਨੀ ਹੈ ਤਾਂ ਇਸ ਦੀ ਮੈਚਿੰਗ ਹੈ ਜਿਹੜੀ ਇਹ ਪੀਚ ਨਾਲ ਬਣੂਗੀ ਜੀ। ਮੈਚਿੰਗ ਹੈ ਜਿਹੜੀ ਉਹ ਪੀਚ ਨਾਲ ਬਣੂਗੀ। ਔਰ ਜੇਕਰ ਕਿਸੇ ਨੇ ਵੀ ਇਸ ਦੀ ਪਿਕ ਮੰਗਾਉਣੀ ਹੈ ਕਿ ਇਹ ਸੂਟ ਜਿਹੜਾ ਬੁਟੀਕ ਪੀਸ ਰੈਡੀ ਵਰਕ ਨਾਲ ਕਿਵੇਂ ਹੋਊਗਾ, ਤਾਂ ਆਪਾਂ ਤੁਹਾਨੂੰ ਪਿਕ ਸੈਂਡ ਕਰਾਂਗੇ। ਬਹੁਤ ਜ਼ਿਆਦਾ ਸੋਹਣਾ ਇਹ ਇਸ ਤਰ੍ਹਾਂ ਦੇ ਨਾ ਪੀਚ ਬਾਟਮ ਨਾਲ ਬਹੁਤ ਪਿਆਰਾ ਸੂਟ ਲੱਗ ਰਿਹਾ ਜੀ ਇਹ। ਤੁਹਾਨੂੰ ਆਪਾਂ ਪਿਕ ਵੀ ਗਰੁੱਪ ਦੇ ਵਿੱਚ ਸੈਂਡ ਕਰ ਦਿਆਂਗੇ। ਹਾਂਜੀ, ਇਸ ਦੇ ਵਿੱਚ ਆਪਾਂ ਨੂੰ ਤੁਹਾਨੂੰ ਆਪਣੇ ਕੋਲੋਂ ਤਿੰਨ ਕਲਰ ਮਿਲ ਜਾਣਗੇ ਜੀ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਆਹ ਵਾਲਾ ਡਿਜ਼ਾਈਨ। ਆਹ ਵਾਲਾ ਡਿਜ਼ਾਈਨ ਆ ਗਿਆ ਜੀ। ਆਲ ਓਵਰ ਸੂਟ ਹੈ ਜਿਹੜਾ ਤੁਹਾਨੂੰ ਇਦਾਂ ਮਿਲ ਜੂਗਾ ਜੀ। ਔਰ ਮੈਚਿੰਗ ਕਰਕੇ ਇਹ ਸੂਟ ਹੈਗਾ ਜਿਹੜਾ ਇਸ ਦੇ ਨਾਲ ਬਾਟਮ ਲਾਈ ਹੈ ਆਪਾਂ ਨੇ ਮਸਟਰਡ ਕਲਰ ਦੀ ਜੀ। ਬਾਟਮ ਤੁਸੀਂ ਕਿਸੇ ਵੀ ਕਲਰ ਦੀ ਲਗਾ ਸਕਦੇ ਹੋ ਜੀ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਤੁਹਾਨੂੰ ਦਿਖਾਉਣਾ ਜੀ, ਮਸਟਰਡ ਕਲਰ ਦੀ ਬਾਟਮ ਨਾਲ ਇਸ ਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਹੋਊਗੀ ਜੀ।
ਔਰ ਜੇ ਤੁਸੀਂ ਪੀਚ ਕਲਰ ਲਾਉਣਾ ਚਾਹੁੰਦੇ ਹੋ ਤਾਂ ਇਸ ਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਆਊਗੀ ਜੀ। ਦੇਖੋ, ਪੀਚ ਕਲਰ ਨਾਲ ਇਸ ਤਰ੍ਹਾਂ ਦੀ ਲੁੱਕ ਆਊਗੀ ਜੀ ਇਸ ਦੀ। ਔਰ ਜੇਕਰ ਤੁਸੀਂ ਇਸ ਨੂੰ ਆਫ ਵਾਈਟ ਨਾਲ ਲਾਉਣਾ ਚਾਹੁੰਦੇ ਹੋ ਤਾਂ ਆਫ ਵਾਈਟ ਨਾਲ ਇਸ ਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਦੀ ਆਊਗੀ। ਦੇਖੋ, ਤੁਹਾਨੂੰ ਤਿੰਨ ਬਾਟਮਸ ਆਪਾਂ ਨੇ ਲਾ ਕੇ ਦਿਖਾਤੀਆਂ। ਆਪਣੇ ਕੋਲੇ ਤਿੰਨ ਕਲਰ, ਚਾਰ ਕਲਰ ਇਸ ਦੇ ਅਵੇਲੇਬਲ ਹੈਗੇ ਨੇ ਜੀ। ਚਾਰ ਕਲਰਸ ਦੀ ਬਾਟਮ ਤੁਸੀਂ ਇਸ ਦੇ ਨਾਲ ਲਗਾ ਸਕਦੇ ਹੋ ਕੋਈ ਵੀ। ਪ੍ਰਾਈਸ 500 ਰੁਪਏ ਰਹੂਗਾ ਜੀ ਓਨਲੀ। ਸਿਰਫ 500 ਦੇ ਵਿੱਚ ਤੁਹਾਨੂੰ ਆਪਣੇ ਕੋਲ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਔਰ ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਕਲਰ। ਇਸ ਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ, ਮੈਚਿੰਗ ਵੀ ਲੈ ਸਕਦੇ ਹੋ। ਔਰ ਇਸ ਦੇ ਨਾਲ ਬਾਟਮ ਹੈ ਜਿਹੜੀ ਇਸ ਕਲਰ ਦੀ ਲੱਗ ਜੂਗੀ। ਇੱਕ ਆ ਜਿਹੜਾ ਇਸ ਦੇ ਵਿੱਚ ਹੈਗਾ ਨਾ ਵਿੱਚ ਵਾਲਾ ਕਲਰ, ਇਸ ਨੂੰ ਕਿਹੜਾ ਕਲਰ ਬੋਲਾਂਗੇ ਆਪਾਂ, ਬਲੈਕ ਕਲਰ ਦੀ ਬਾਟਮ ਵੀ ਲੱਗ ਜੂ ਇਸ ਦੇ ਨਾਲ। ਬਟ ਆਹ ਕਲਰ ਹੈਗਾ ਨਾ ਜਿਹੜਾ ਇਸ ਦੇ ਵਿੱਚ ਜਾਮਨੀ ਟੋਨ ਜੀ ਵਾਲਾ, ਆਹ ਵਾਲਾ ਕਲਰ, ਇਹ ਬਾਟਮ ਹੈਗੀ ਜਿਹੜੀ ਉਹ ਇਸ ਦੇ ਨਾਲ ਜ਼ਿਆਦਾ ਵਧੀਆ ਲੱਗੂਗੀ, ਕਿਉਂਕਿ ਇਹ ਮੈਚਿੰਗ ਹੈ ਜਿਹੜੀ ਇਹ ਪਿੱਛੋਂ ਇਸ ਦੇ ਨਾਲ ਲੱਗ ਕੇ ਆਈ ਹੈ ਜੀ। ਹਾਂਜੀ, ਅੱਗੇ ਆਪਾਂ ਆਹ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾ ਰਹੀ ਹਾਂ। ਦੇਖੋ, ਪਹਿਲਾਂ ਵਾਲਾ ਆਪਣਾ ਸੇਲ ਹੋ ਗਿਆ ਸੀ ਜੀ, ਜਿਹੜੀ ਆ ਭੈਣ ਬਾਹਰੋਂ ਕਿਸੇ ਦਾ ਆਰਡਰ ਸੀਗਾ ਜੀ। ਆਹ ਦੇਖ ਲਓ ਪਲੀਜ਼, ਜਿਨ੍ਹਾਂ ਨੂੰ ਆਹ ਚਾਹੀਦਾ ਸੀਗਾ ਸੂਟ, ਤੁਸੀਂ ਵੀਡੀਓ, ਮੈਂ ਤੁਹਾਨੂੰ ਕਿਹਾ ਸੀ ਵੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਆ ਆ ਗਿਆ ਜੀ ਸੂਟ, ਜੇ ਤੁਸੀਂ ਲੈਣਾ ਤਾਂ ਪਲੀਜ਼ ਆਰਡਰ ਕਰ ਦਿਓ। ਵੀਡੀਓ ਦੇਖ ਕੇ ਹੀ ਆਹ ਸੂਟ ਸੀਗਾ ਜਿਹੜਾ ਉਹ ਮੰਗਿਆ ਸੀ ਭੈਣ ਨੇ। 500 ਰੁਪਏ ਜੀ ਓਨਲੀ। ਮੈਚਿੰਗ ਵੀ ਮਿਲ ਜੂਗਾ। ਜੇ ਤੁਸੀਂ ਮੈਚਿੰਗ ਕਰਵਾਓਗੇ ਤਾਂ ਇਸ ਦੀ ਪਰਪਲ ਕਲਰ ਨਾਲ ਮੈਚਿੰਗ ਕਰਾਂਗੇ, ਜਿਵੇਂ ਆਪਾਂ ਪਹਿਲਾਂ ਪਿਛਲੀ ਵੀਡੀਓ 'ਚ ਮੈਚਿੰਗ ਕਰਕੇ ਪਾਇਆ ਸੀ। ਪਰਪਲ ਨਾਲ ਵੀ ਹੋ ਜੂ, ਬਲੈਕ ਨਾਲ ਵੀ ਇਸ ਦੀ ਮੈਚਿੰਗ ਹੋ ਜੂ। ਤੁਸੀਂ ਜੇ ਮੈਚਿੰਗ ਕਰਨੀ ਹੈ ਮੈਚਿੰਗ ਕਰ ਲਓ, ਆਲ ਓਵਰ ਲੈਣਾ ਆਲ ਓਵਰ ਲੈ ਲਓ ਜੀ। ਮੈਚਿੰਗ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀ ਜਦੋਂ ਜਿਹਦੇ ਪਹਿਲਾਂ ਆਏ ਸੀਗੇ। ਹਾਂਜੀ, ਅਗਲਾ ਆ ਗਿਆ ਆਹ ਵਾਲਾ ਸੂਟ। ਬਹੁਤ ਸੋਹਣੇ ਪਿਆਰੇ ਕਲਰ ਨੇ ਜੀ, ਬਹੁਤ ਹੀ ਜ਼ਿਆਦਾ ਕਲਰ ਸੋਹਣਾ ਹੈ, ਮਲਟੀ ਕਲਰ ਜਾਂ। ਆਲ ਓਵਰ ਵੀ ਮਿਲ ਜੂਗਾ ਜੀ, ਮੈਚਿੰਗ ਵੀ ਮਿਲ ਜੂਗਾ। ਤੇ ਮੈਚਿੰਗ ਆਪਾਂ ਇਸ ਦੀ ਕਰੀ ਹੈ ਜੀ ਵਾਈਨ ਨਾਲ, ਵਾਈਨ ਕਲਰ ਨਾਲ ਮੈਚਿੰਗ ਕਰੀ ਹੈ। ਪ੍ਰਾਈਸ ਰਹੂਗਾ 500 ਰੁਪਏ ਓਨਲੀ, ਸਿਰਫ 500 ਜੀ। ਔਰ ਅਗਲਾ ਆ ਗਿਆ ਜੀ ਆਪਣਾ ਮਸਟਰਡ ਕਲਰ।
ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ ਜੀ। ਤੁਸੀਂ ਆਪਣੀ ਇੱਛਾ ਦੇ ਅਕੋਰਡਿੰਗ ਜਿੱਦਾਂ ਚਾਹੋਗੇ, ਉਦਾਂ ਹੀ ਤੁਹਾਨੂੰ ਮਿਲਣਗੇ ਜੀ। ਔਰ ਇਸ ਆਲ ਓਵਰ ਸੂਟ ਇਹ ਐਵੇਂ ਲੱਗੂਗਾ ਜੀ ਤੇ ਆਪਾਂ ਇਸ ਦੀ ਮੈਚਿੰਗ ਕੀਤੀ ਹੈ ਜੀ ਲੈਮਨ, ਬਿਲਕੁਲ ਲਾਈਟ ਲੈਮਨ ਕਲਰ ਨਾਲ। ਦੇਖੋ ਜੀ, ਬਿਲਕੁਲ ਪਰਫੈਕਟ ਮੈਚਿੰਗ ਇਸ ਦੀ ਇਸੇ ਨਾਲ ਹੀ ਬਣਦੀ ਹੈ, ਹੋਰ ਕਿਸੇ ਕਲਰ ਨਾਲ ਨਹੀਂ ਬਣਦੀ। ਵਾਈਟ ਨਾਲ ਥੋੜਾ ਜਿਹਾ ਵਧੀਆ ਨਹੀਂ ਲੱਗਣਾ ਇਹ। ਪ੍ਰਾਈਸ ਰਹੂਗਾ 500 ਰੁਪਏ ਓਨਲੀ। ਔਰ ਨੈਕਸਟ ਆਹ ਵਾਲਾ ਵੀ ਆਪਣੇ ਕੋਲੇ ਆ ਗਿਆ ਜੀ ਰਿਪੀਟ। ਬਹੁਤ ਮੈਸੇਜ ਆਏ ਸੀ ਭੈਣਾਂ ਦੇ, ਬਹੁਤ ਜ਼ਿਆਦਾ। ਸੋ ਜੇ ਮੇਰੀਆਂ ਭੈਣਾਂ ਮੈਸੇਜ ਕਰਨ ਵਾਲੀਆਂ ਵੀਡੀਓ ਦੇਖ ਰਹੀਆਂ ਤਾਂ ਪਲੀਜ਼ ਜਲਦੀ ਆਰਡਰ ਕਰਿਓ ਜੀ, ਕਿਤੇ ਪਹਿਲਾਂ ਵਾਂਗੂ ਫੇਰ ਨਾ ਰਹਿ ਜਿਓ। ਆਹ ਆਪਣੇ ਕੋਲੇ ਦੁਬਾਰਾ ਰਿਪੀਟ ਆ ਚੁੱਕਿਆ ਜੀ। ਹਾਂਜੀ, ਇਸ ਦੀ ਮੈਚਿੰਗ ਕਰੀ ਹੈ ਜੀ ਆਫ ਵਾਈਟ ਨਾਲ। ਇਸ ਦੀ ਮੈਚਿੰਗ ਕਰੀ ਹੈ ਆਫ ਵਾਈਟ ਨਾਲ। ਹਾਂਜੀ, ਆਪਣੇ ਚੈਨਲ ਨੂੰ ਸ਼ੇਅਰ ਕਰੋ ਜੀ ਅੱਗੇ ਤੇ ਅੱਗੇ ਆਪਣੀ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਫਾਇਦਾ ਕਰ ਸਕੀਏ। ਔਰ ਕੁਆਂਟੀਟੀ ਦੇ ਵਿੱਚ ਮਾਲ ਲੈਣ ਲਈ ਆਪਣੇ ਤੋਂ ਕੀ ਹੈ, ਤੁਸੀਂ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ, 9417469707। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।